ਆਈ ਮੇਰੀ ਤੁਹਾਡਾ ਨਾਮ ਕੀ ਹੈ ਜੀ ਅਰਜਿਸ ਕੁਮਾਰ ਹੈ ਇਹ ਸ਼ੈਲਰ ਦਾ ਨਾਮ ਕੀ ਹੈ ਗੌਤਮ ਰੈਸੀ ਕੀ ਕੰਮ ਕਟਰਮ ਆਪਰ ਜੀ ਰਾਤ 11:00 ਵਜੇ ਤਕਰੀਬਨ ਨੇਰੀ ਚੱਕਰ ਤੂਫਾਨ ਆਇਆ ਦੀ ਨਾਲ ਦਾ ਚਾਦਰ ਉੱਡ ਗਏ ਸਾਰੀਆਂ ਛੱਡਾਂ ਉੱਡ ਗਏ ਜੀ ਆ ਕੰਕ ਦੇ ਕੋਈ ਕਿੰਨੇ ਸਾਰੀ ਦੂਰ ਦੂਲ ਗਈ ਟੱਕ ਸਾਹ ਕੋੜ ਕੋੜ 40 ਕੁ ਮਹੀਨੇ ਲੱਗਦਾ ਰਹਸਨ ਹੋ ਗਿਆ ਜੀ ਚਾਵਲ ਵਗਿਆ ਚਾਵਲ ਸਾਬ ਵਿੱਚ ਗਈ ਇਤਨਾ ਕਰਦੇ ਸਾਨੂੰ ਜੁਰਦਾ ਮਾਜਾ ਦਿੱਤਾ ਜੀ हां श्रीमान जी ਤੁਹਾਡਾ ਨਾਮ ਕੀ ਹੈ ਜੀ? ਜੀ ਹਰਕੇਸ਼ ਕਾਂ ਜੀ। ਹਰਕੇਸ਼ ਕੁਮਾਰ। ਰਕੇਸ਼ ਕੁਮਾਰ ਜੀ। ਜੀ ਸਰ। ਠੀਕ ਹੈ ਨਹੀਂ ਕਿ ਜੀ, ਸ਼ੈਲਰ ਦਾ ਨਾਮ ਕੀ ਹੈ ਜੀ? ਗੌਤਮ ਰਾਜ ਸਰ। ਕੀ ਘਟਨਾ ਵਾਪਰ ਗਈ ਜੀ? ਸਰ ਮੈਂ ਇੱਥੇ ਮਨੀਮੀ ਦਾ ਕੰਮ ਕਰਦਾ ਸ਼ੈਲਰ 'ਚ। ਸਾਡੇ ਨਾਲ ਰਾਤ ਤਕਰੀਬਨ 10 10:30 ਵਜੇ ਅੰਦੇ ਦੀ ਫੁੱਲ ਆਈ ਔਰੇ ਅੰਦੇ ਦੀ ਦੇ ਕਾਰਨ ਸਾਡਾ ਨਾ ਜਿਹੜਾ ਇੱਕਾ ਸ਼ੈੱਡ ਵਗੈਰਾ ਸਾਰਾ ਉੱਡ ਗਿਆ। ਸ਼ੈੱਡ ਟੁੱਟਣ ਦੇ ਬਾਵਜੂਦ ਸਾਰਾ ਸਾਡਾ ਜਿਹੜਾ ਅੰਦਰ ਰਾਈਸ ਵਗੈਰਾ ਸੀ ਔਰ ਐਸ ਵਗੈਰਾ ਸਾਰਾ 3/4 ਚਾਵਲਾਂ ਦਾ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਹੀ ਉਹ ਤਕਰੀਬਨ ਚਾਵਲ ਕੀ ਦਾ ਸੀਗਾ ਜੀ ਚਾਵਲ ਸਾਰਾ ਸਾਡੇ ਕੋਲ ਗਵਰਨਮੈਂਟ ਦੀ ਪੈੜੀ ਲੱਗੀ ਹੋਈ ਸੀ ਅੰਦਰ ਅਸੀਂ ਗਵਰਨਮੈਂਟ ਨੂੰ ਬਕਾਇਦਾ ਜੋ ਨਾਲ ਮੀਲਿੰਗ ਕਰਕੇ ਦੇਣਾ ਹੁੰਦਾ ਉਹ ਤਕਰੀਬਨ ਸਾਡੇ ਆ 3-2-3 ਗੱਡੀਆਂ ਖਰਾਬ ਹੋ ਚੁੱਕੀਆਂ ਸਰ ਤੇ ਹੋਰ ਕੀ ਕੀ ਨੁਕਸਾਨ ਹੋ ਗਿਆ ਸਰ ਸਾਡੀ ਕਣਕ ਤੇ ਤਕਰੀਬਨ ਜਿਆਦਾ ਸੈੱਟ ਤੇ ਰਾਜ ਤਾਂ ਤੇ ਉਸ ਤੋਂ ਬਾਅਦ ਕਣਕ ਸਾਡੀਆਂ ਅੰਦਨਾ ਸਾਡਾ ਅੜ ਦਾ ਕੰਬੀ ਨਾਲ ਸਾਰਾ ਤੇ ਉਸ ਤੋਂ ਬਾਅਦ ਸਾਡਾ ਜਿਹੜਾ 48 ਤਕਰੀਬਨ ਜਿੰਨੀਆਂ ਸਾਡੀਆਂ ਢੇਰੀਆਂ ਸੀ ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਾਰ ਤੇ ਉਹਦੇ ਨਾਲ ਦੇ ਕੰਮ ਸਾਡੀ ਕਣਕ ਦੂਰ ਦੂਰ ਤੱਕ ਜਾ ਚੁੱਕੀ ਆ ਸਰ ਗਵਰਨਮੈਂਟ ਨੂੰ ਹੁਣ ਕਿਵੇਂ ਪੂਰਾ ਕਰਕੇ ਦੇਓਗੇ ਚਾਵਲ ਸਰ ਗਵਰਨਮੈਂਟ ਤੋਂ ਸਾਡੀ ਮੰਗ ਇਹ ਆ ਵੀ ਸਾਨੂੰ ਨਾਲ ਇਸ ਦਾ ਮੁਆਵਜ਼ਾ ਉਹ ਕਰਿਆ ਜਾ ਵੀ ਜਾਂ ਸਾਨੂੰ ਕੁਝ ਇਸ ਦੇ ਬਦਲੇ ਰਾਇ ਦਿੱਤੀ ਜਾਵੇ ਛੁੱਟ ਦਿੱਤੀ ਜਾਵੇ ਛੁੱਟ ਦਿੱਤੀ ਜਾਵੇ ਹੋਰ ਕੋਈ ਜਾਨਵਰੀ ਮਾਲੀ ਨੁਕਸਾਨ ਤਾਂ ਪਹਚਾਈ ਸਰ ਸਾਡੇ ਨਾਲ ਇੱਥੇ ਜੀਵਿਦਾਰ ਬੈਠੇ ਸੀ ਤਕਰੀਬਨ 4 ਉਹਨਾਂ ਦੇ ਚਾਰਾਂ ਦੇ ਤਕਰੀਬਨ ਨਾ ਇੱਕ ਮੇਰਾ ਅੱਠ ਆਪਣਾ ਹੋ ਸੀ ਮਜ਼ਦੂਰ ਚਾਰੇ ਬੰਦਿਆਂ ਦੇ ਤਕਰੀਬਨ ਕਾਫੀ ਸੱਟਾਂ ਲੱਗੀਆਂ ਕਿੱਥੇ ਨੇ ਜੀ ਉਹ ਸਰ ਤਕਰੀਬਨ ਅਸੀ ਰਾਤ ਨਾ ਹਸਪੀਟਲ ਜਿਹੜੇ ਗਏ ਸੀ 11 ਵਜੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਉਹਨਾਂ ਨੇ 2 ਘੰਟੇ ਉੱਥੇ ਰੱਖੇ ਤੇ ਉਹਨਾਂ ਨੂੰ ਆਪਣਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਛੁੱਟੀ ਕਰਤੀ ਸੀ 66 ਬੱਜੀਏ 65 ਸਰ ਕਾਫੀ ਬੱਜੀ ਆ ਆਪਣਾ ਸੀਟੀ ਸਕੈਨ ਵਗੈਰਾ ਵੀ ਕਰਾਇਆ ਸਾਰੇ ਬੰਦੇ ਸੱਚੇ 60 ਤਾਂ ਜ਼ਿਆਦਾ ਬੱਜੀਆਂ ਨੇ ਠੀਕ ਹੈ ਹਾਂ ਭਾਈ ਸ਼੍ਰੀਮਾਨ ਜੀ ਤੁਹਾਡਾ ਨਾਮ ਕੀ ਹੈ ਜੀ ਸ਼੍ਰੀ ਹਰਕੇਸ਼ ਕਾਂ ਜੀ ਹਰਕੇਸ਼ ਕੁਮਾਰ ਹਰਕੇਸ਼ ਕੁਮਾਰ ਜੀ ਜੀ ਸਰ ਠੀਕ ਹੈ ਨਹੀਂ ਜੀ ਜੀ ਸ਼ੈਲਰ ਦਾ ਨਾਮ ਕੀ ਹੈ ਜੀ ਗੌਤਮ ਰਾਜ ਸਰ ਕੀ ਘਟਨਾ ਵਾਪਰ ਗਈ ਜੀ ਸਰ ਮੈਂ ਇਥੇ ਮਨੀਮੀ ਦਾ ਕੰਮ ਕਰਦਾ ਸ਼ੈੱਲਰ 'ਚ ਸਾਡੇ ਨਾਲ ਰਾਤ ਤਕਰੀਬਨ 10 10:30 ਵਜੇ ਅੰਦੇ ਦੀ ਫੁੱਲ ਆਈ ਔਰੇ ਅੰਦੇ ਦੀ ਦੇ ਕਾਰਨ ਸਾਡਾ ਨਾ ਜਿਹੜਾ ਇੱਕਾ ਸ਼ੈੱਡ ਵਗੈਰਾ ਸਾਰਾ ਉੱਡ ਗਿਆ ਸ਼ੈੱਡ ਟੁੱਟਣ ਦੇ ਬਾਵਜੂਦ ਸਾਰਾ ਸਾਡਾ ਜਿਹੜਾ ਅੰਦਰ ਰਾਈਸ ਵਗੈਰਾ ਸੀ ਉਹ ਰਾਈਸ ਵਗੈਰਾ ਸਾਡਾ ਚਾਵਲਾਂ ਨਾਲ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਹੀ ਉਹ ਤਕਰੀਬਨ ਉਹ ਚਾਵਲ ਕੀ ਦਾ ਸੀਗਾ ਜੀ ਚਾਵਲ ਸਾਰਾ ਸਾਡੇ ਕੋਲ ਗਵਰਨਮੈਂਟ ਦੀ ਪੈੜੀ ਲੱਗੀ ਹੋਈ ਸੀ ਅੰਦਰ ਅਸੀਂ ਗਵਰਨਮੈਂਟ ਨੂੰ ਬਕਾਇਦਾ ਜੋ ਨਾ ਮਾਲ ਮਿਲਿੰਗ ਕਰਕੇ ਦੇਣਾ ਹੁੰਦਾ ਉਹ ਤਕਰੀਬਨ ਸਾਡੇ ਆ ਤਿੰਨ ਦੋ ਤਿੰਨ ਗੱ ਤੇ ਹੋਰ ਕੀ ਕੀ ਨੁਕਸਾਨ ਹੋ ਗਿਆ ਤੁਹਾਡਾ ਸਰ ਸਾਡੀ ਕਣਕ ਤੇ ਤਕਰੀਬਨ ਜਿਆਦਾ ਸੈੱਡ ਤੇ ਰਹਿ ਗਿਆ ਤੇ ਉਸ ਤੋਂ ਬਾਅਦ ਕਣਕ ਸਾਡੀਆਂ ਅੰਦਨਾ ਸਾਡਾ ਆੜ ਦਾ ਕੰਬੀ ਨਾਲ ਸਾਰਾ ਠੀਕ ਹੈ ਤੇ ਉਸ ਤੋਂ ਬਾਅਦ ਸਾਡਾ ਜਿਹੜਾ 48 ਤਕਰੀਬਨ ਜਿੰਨੀਆਂ ਸਾਡੀਆਂ ਢੇਰੀਆਂ ਸੀ ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਾਰਾ ਤੇ ਉਹਦੇ ਨਾਲ ਅੰਦੇ ਦੀ ਕਾਰਨ ਸਾਡੀ ਕਣਕ ਦੂਰ ਦੂਰ ਤੱਕ ਜਾ ਚੁੱਕੀ ਆ ਸਾਰਾ ਗਵਰਨਮੈਂਟ ਨੂੰ ਹੁਣ ਕਿਵੇਂ ਪੂਰਾ ਕਰਕੇ ਦੇਓਗੇ ਚਾਵਲ ਸਰ ਗਵਰਨਮੈਂਟ ਤੋਂ ਸਾਡੀ ਮੰਗ ਇਹ ਆ ਵੀ ਸਾਨੂੰ ਨਾਲ ਇਸ ਦਾ ਮੁਆਵਜ਼ਾ ਉਹ ਕਰਿਆ ਜਾ ਵੀ ਜਾਂ ਸਾਨੂੰ ਕੁਝ ਇਸ ਦੇ ਬਦਲੇ ਦੇ ਦਿੱਤੀ ਜਾਵੇ ਛੁੱਟ ਦਿੱਤੀ ਛੁੱਟ ਦਿੱਤੀ ਆ ਵੀ ਔਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਪਹਚਾਇਆ ਨਹੀਂ ਸਰ ਸਾਡੇ ਨਾਲ ਇੱਥੇ ਜੀਮੇਦਾਰ ਬੈਠੇ ਸੀ ਤਕਰੀਬਨ 4 ਉਹਨਾਂ ਦੇ ਚਾਰਾਂ ਦੇ ਤਕਰੀਬਨ ਨਾ ਇੱਕ ਮੇਰਾ ਅ ਅੱਠ ਆਪਣਾ ਹੋ ਸੀ ਮਜ਼ਦੂਰ ਚਾਰੇ ਬੰਦਾ ਦੇ ਤਕਰੀਬਨ ਕਾਫੀ ਸੱਟਾਂ ਲੱਗੀਆਂ ਉਹ ਕਿੱਥੇ ਨੇ ਜੀ ਉਹ ਸਰ ਤਕਰੀਬਨ ਅਸੀਂ ਰਾਤ ਨੂੰ ਹਸਪੀਟਲ ਜੇ ਦੇ ਕੇ ਗਏ ਸੀ 11 ਵਜੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਉਹਨਾਂ ਨੇ 2 ਘੰਟੇ ਉੱਥੇ ਰੱਖੇ ਤੇ ਉਹਨਾਂ ਨੂੰ ਆਪਣਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਛੁੱਟੀ ਕਰਤੀ ਸੀ 6:60 ਮਿੰਟ ਬੱਜ ਗਏ 6:50 ਸਰ ਕਾਫੀ ਬੱਜੀ ਆ ਆਪਣਾ ਸਿਟੀ ਸਕੈਨ ਵਗੈਰਾ ਵੀ ਕਰਾਇਆ ਸਾਰੇ ਬੰਦੇ ਸੱਚ ਸੱਟਾਂ ਜਿਆਦੇ ਵਜੀਆਂ ਨੇ ਠੀਕ ਹੈ ਹਾਂਜੀ ਆਈ ਮੇਰੀ ਜੀ ਤੁਹਾਡਾ ਨਾਮ ਕੀ ਹੈ ਜੀ ਅਰਜਿਸ ਕੁਮਾਰੀ ਇਹ ਸ਼ੈਲਰ ਦਾ ਨਾਮ ਕੀ ਹੈ ਗੌਤਮ ਰੈਸੀ ਕੀ ਕਰ ਕਟੜਾ ਵਾਪਰ ਜੀ ਰਾਤ 11:00 ਵਜੇ ਤਕਰੀਬ ਨੇਰੀ ਚੱਕਰ ਤੂਫਾਨ ਆਇਆ ਦੀ ਨਾਲ ਦਾ ਚਾਦਰ ਉੱਡ ਗਏ ਸਾਰੀਆਂ ਛੱਡਾਂ ਉੱਡ ਗਏ ਜੀ ਆ ਕਨਕ ਦੇ ਕੋਈ ਕਿੰਮੀ ਸਾਰੀ ਦੁਲ ਗਈ ਕਰਗੜ 40 50 ਲੱਖ ਦਾ نقصان ਹੋ ਗਿਆ ਜੀ ਚਾਵਲ ਵਗੈਰਾ ਚਾਵਲ ਸਾਬ ਵੀ ਗਈ ਕੀ ਨੂੰ ਕਰਦੇ ਤੁਸੀਂ ਅਜੇ ਤੱਕ ਨਹੀਂ ਸਾਨੂੰ ਜਿਹਦਾ ਮਾਜਾ ਦਿੱਤਾ ਜਾਈ